ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਿੱਖ ਇਤਿਹਾਸ ਇਹੋ ਜਿਹੇ ਅਨੇਕਾਂ ਸ਼ਰਧਾਲੂਆਂ ਨਾਲ ਭਰਿਆ ਪਿਆ ਹੈ ਜਿਨ੍ਹਾਂ ਨੇ ਗੁਰੂ ਘਰ ਪ੍ਰਤੀ ਆਪਣਾ ਸਮੁੱਚਾ ਜੀਵਨ ਅਰਪਿਤ ਕਰ ਦਿੱਤਾ। ਇਹਨਾਂ ਵਿੱਚੋਂ ਹੀ ਇੱਕ ਹੋਏ ਨੇ ਭਾਈ ਰੂਪ ਚੰਦ ਜੀ। ਭਾਈ ਰੂਪ ਚੰਦ ਜੀ ਦਾ ਸੰਸਾਰਕ ਅਤੇ ਸਿੱਖੀ ਜੀਵਨ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਤੋਂ ਆਰੰਭ ਹੁੰਦਾ ਹੈ। ਇਹਨਾਂ ਦੇ ਪਿਤਾ ਭਾਈ ਸਾਧੂ ਜੀ ਸਖੀ ਸਰਵਰ ਦੇ ਪੁਜਾਰੀ ਸਨ। ਬਾਅਦ ਵਿੱਚ ਉਹ ਗੁਰੂ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਗੁਰੂ ਦੇ ਸਿੱਖ ਬਣ ਗਏ ਸਨ। ਸਾਧ ਸੰਗਤ ਜੀ, ਭਾਈ ਰੂਪ ਚੰਦ ਜੀ ਦਾ ਜਨਮ ਉਹਨਾਂ ਦੇ ਨਾਨਕੇ ਪਿੰਡ ਵੱਡਾ ਘਰ ਵਿਖੇ ਮਾਤਾ ਸੂਰਤੀ ਜੀ ਦੀ ਪਾਵਨ ਕੁੱਖੋਂ ਮੀਰੀ ਪੀਰੀ ਦੇ ਮਾਲਕ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਅਸ਼ੀਰਵਾਦ ਨਾਲ ਬਿਕਰਮੀ ਸੰਮਤ 1671 ਵਿੱਚ, ਯਾਨੀ 1614 ਈਸਵੀ ਵਿੱਚ ਹੋਇਆ। ਅੱਜ ਕੱਲ੍ਹ ਇਹ ਪਿੰਡ ਪੰਜਾਬ ਦੇ ਜ਼ਿਲ੍ਹਾ ਮੋਗਾ ਵਿੱਚ ਪੈਂਦਾ ਹੈ। ਭਾਈ ਰੂਪ ਚੰਦ ਜੀ ਦੀ ਜਨਮ ਤਰੀਕ ਬਾਰੇ ਤੇ ਪਿਤਾ ਦੇ ਨਾਮ ਬਾਰੇ ਕਾਫੀ ਮਤਭੇਦ ਹੈ। ਜਿਸ ਤਰ੍ਹਾਂ ਵੀ ਕਿਸੇ ਨੇ ਲਿਖ ਦਿੱਤਾ ਉਵੇਂ ਚੱਲੀ ਜਾ ਰਿਹਾ ਹੈ। ਖੈਰ, ਭਾਈ ਸਾਧੂ ਜੀ ਸਖੀ ਸਰਵਰ ਦੇ ਪੁਜਾਰੀ ਸਨ ਅਤੇ ਬੀਬੀ ਸੂਰਤੀ ਜੀ ਆਪਣੇ ਪਿਤਾ ਭਾਈ ਆਕਲ ਜੀ ਦੇ ਨਾਲ ਗੁਰੂ ਸੇਵਾ ਵਿੱਚ ਲੀਨ ਰਹਿੰਦੇ ਸਨ। ਕਹਿਣ ਤੋਂ ਭਾਵ ਭਾਈ ਸਾਧੂ ਜੀ ਸਖੀ ਸਰਵਰ ਦੇ ਨਾਲ ਜੁੜੇ ਸਨ ਤੇ ਬੀਬੀ ਸੂਰਤੀ ਜੀ ਤੇ ਉਹਨਾਂ ਦਾ ਪੇਕਾ ਪਰਿਵਾਰ ਗੁਰੂ ਘਰ ਨਾਲ ਜੁੜੇ ਸਨ। ਸਾਧ ਸੰਗਤ ਜੀ, ਜਦੋਂ ਭਾਈ ਸਾਧੂ ਦਾ ਵਿਆਹ ਇੱਕ ਗੁਰਸਿੱਖ ਪਰਿਵਾਰ ਦੀ ਗੁਰਸਿੱਖ ਲੜਕੀ ਨਾਲ ਹੋਇਆ, ਜਦੋਂ ਭਾਈ ਸਿੱਧੂ ਬਰਾਤ ਨਾਲ ਗੁਰਸਿੱਖ ਲੜਕੀ ਨੂੰ ਵਿਆਹ ਕੇ ਲਿਆ ਰਿਹਾ ਸੀ, ਸਾਰੇ ਖੁਸ਼ ਨਜ਼ਰ ਆ ਰਹੇ ਸਨ। ਇਹਨਾਂ ਸਭਨਾਂ ਵਿੱਚੋਂ ਜੇ ਕਿਸੇ ਦੇ ਮਨ ਵਿੱਚ ਤੌਖਲਾ ਸੀ, ਕੋਈ ਉਦਾਸੀ ਸੀ, ਤਾਂ ਉਹ ਸੀ ਉਸ ਗੁਰਸਿੱਖ ਲੜਕੀ ਦੇ ਮਨ ਵਿੱਚ, ਕਿਉਂਕਿ ਉਸ ਦਾ ਹੋਣ ਵਾਲਾ ਸਹੁਰਾ ਪਰਿਵਾਰ ਸਰਵਰੀਏ ਪੀਰ ਨੂੰ ਮੰਨਣ ਵਾਲਾ ਸੀ।
ਉਸ ਬੀਬੀ ਨੂੰ ਇਹੀ ਡਰ ਸੀ, ਇਹੀ ਭੈ ਸੀ ਕਿ ਪਤਾ ਨਹੀਂ ਮੇਰਾ ਸਹੁਰਾ ਪਰਿਵਾਰ ਮੈਨੂੰ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਜਾਣ ਦੇਵੇਗਾ ਜਾਂ ਨਹੀਂ। ਸਾਧ ਸੰਗਤ ਜੀ, ਜਿਸ ਰਸਤੇ ਡੋਲੀ ਜਾ ਰਹੀ ਸੀ, ਉੱਥੇ ਨੇੜੇ ਹੀ ਕਿਸੇ ਪਿੰਡ ਵਿੱਚ ਗੁਰੂ ਸਾਹਿਬ ਆਏ ਹੋਏ ਸਨ। ਬੀਬੀ ਜੀ ਨੇ ਡੋਲੀ ਚੁੱਕਣ ਵਾਲਿਆਂ ਨੂੰ ਵਾਸਤਾ ਪਾਇਆ ਕਿ ਮੈਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਵਾ ਲਿਆਓ। ਉਹਨਾਂ ਨੇ ਬੀਬੀ ਜੀ ਦਾ ਤਰਲਾ ਮੰਨ ਲਿਆ ਤੇ ਡੋਲੀ ਗੁਰੂ ਸਾਹਿਬ ਵੱਲ ਨੂੰ ਮੋੜ ਲਈ। ਬੀਬੀ ਜੀ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ ਅੱਖੋਂ ਨੀਰ ਵਹਾ ਵਹਾ ਕੇ ਗੁਰੂ ਸਾਹਿਬ ਦੇ ਚਰਨ ਧੋ ਦਿੱਤੇ। ਤੇ ਇੱਧਰ ਜਦੋਂ ਭਾਈ ਸਾਧੂ ਜੀ ਨੂੰ ਪਤਾ ਲੱਗਾ ਕਿ ਉਸ ਦੀ ਹੋਣ ਵਾਲੀ ਪਤਨੀ ਕਿਸੇ ਹੋਰ ਪਾਸੇ ਚਲੀ ਗਈ ਹੈ, ਤਾਂ ਉਹ ਗੁੱਸੇ ਨਾਲ ਲਾਲ ਪੀਲਾ ਹੋਇਆ, ਤਲਵਾਰ ਹੱਥ ਵਿੱਚ ਲੈ ਕੇ ਉਸੇ ਪਾਸੇ ਚੱਲ ਪਿਆ ਜਿੱਧਰ ਡੋਲੀ ਲੈ ਕੇ ਜਾ ਰਹੇ ਸਨ। ਮਨ ਵਿੱਚ ਗੁੱਸੇ ਵਾਲੇ ਭਾਵ ਬਣਾਉਂਦਾ ਜਾ ਰਿਹਾ ਹੈ, ਮੂੰਹ ਤੇ ਅੱਖਾਂ ਗੁੱਸੇ ਨਾਲ ਲਾਲ ਹਨ। ਜਦੋਂ ਗੁਰੂ ਸਾਹਿਬ ਦੇ ਦਰਬਾਰ ਵਿੱਚ ਪਹੁੰਚਾ ਤਾਂ ਕੀ ਵੇਖਦਾ ਹੈ ਕਿ ਉਸ ਦੀ ਹੋਣ ਵਾਲੀ ਪਤਨੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠੀ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਵੇਖ ਕੇ ਭਾਈ ਸਾਧੂ ਹੈਰਾਨ ਹੋ ਗਿਆ, ਇੱਕ ਵੱਖਰਾ ਹੀ ਨਜ਼ਾਰਾ ਬਣ ਗਿਆ। ਚਿੱਤ ਨੂੰ ਠੰਡ ਪਈ, ਗੁੱਸਾ ਠੰਡਾ ਹੋਇਆ, ਆਨੰਦ ਜਿਹਾ ਆਇਆ। ਬਸ ਫਿਰ ਕੀ ਸੀ, ਆਕੜਾਂ ਤੇ ਗੁੱਸੇ ਨਾਲ ਭਰਿਆ ਆਇਆ, ਧੜੰਮ ਕਰਦਾ ਗੁਰੂ ਸਾਹਿਬ ਦੇ ਚਰਨੀਂ ਡਿੱਗ ਪਿਆ। ਚਰਨੀਂ ਡਿੱਗ ਪਿਆ ਤੇ ਅਰਜ਼ਾਂ ਕਰ ਰਿਹਾ ਹੈ, ਬਖਸ਼ ਲਓ, ਬਖਸ਼ ਲਓ ਮੈਨੂੰ ਮਹਾਰਾਜ, ਬਖਸ਼ ਲਓ। ਸਾਧ ਸੰਗਤ ਜੀ, ਭਾਈ ਸਾਧੂ ਨੇ ਗੁਰੂ ਦਾ ਸਿੱਖ ਬਣ ਕੇ ਸਿੱਖੀ ਕਮਾਉਣ ਦਾ ਮਨ ਬਣਾ ਲਿਆ। ਜਦ ਦੋਵੇਂ ਜੀ ਘਰ ਪਹੁੰਚੇ ਤਾਂ ਪੁਰਾਤਨ ਰਵਾਇਤਾਂ ਅਨੁਸਾਰ ਮਾਂ-ਬਾਪ ਨੇ ਸਰਵਰ ਪੀਰ ਦੀ ਸਮਾਧ ਤੇ ਮੱਥਾ ਟੇਕਣ ਲਈ ਕਿਹਾ, ਪਰ ਭਾਈ ਸਾਧੂ ਨੇ ਮੱਥਾ ਤਾਂ ਕੀ ਟੇਕਣਾ ਸੀ, ਸਗੋਂ ਸਰਵਰ ਪੀਰ ਦੀ ਸਮਾਧ ਨੂੰ ਲੱਤ ਮਾਰ ਦਿੱਤੀ ਤੇ ਨਾਲੇ ਸਰਵਰ ਪੀਰ ਦੀ ਸਮਾਧ ਵੀ ਭੰਨ ਦਿੱਤੀ। ਜਿਸ ਤੋਂ ਬਾਅਦ ਕਾਫੀ ਰੌਲਾ ਰੱਪਾ ਪਿਆ, ਵਿਰੋਧ ਹੋਇਆ, ਪਰਿਵਾਰ ਨੇ ਘਰੋਂ ਕੱਢਣ ਦੀਆਂ ਧਮਕੀਆਂ ਵੀ ਦਿੱਤੀਆਂ, ਪਰ ਭਾਈ ਸਾਧੂ ਜੀ ਆਪਣੇ ਪ੍ਰਣ ਤੇ ਪੱਕੇ ਰਹੇ। ਇਸ ਨਾਜ਼ੁਕ ਰਿਸ਼ਤੇ ਦੇ ਕੁਜੋੜ ਨੂੰ ਵੇਖਦੇ ਹੋਏ ਅੰਤਰਜਾਮੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪਿੰਡ ਵੱਡੇ ਘਰ ਤੇ ਡਰੋਲੀ ਦੇ ਵਿਚਕਾਰ ਦੀਵਾਨ ਸਜਾਇਆ।
ਇੱਥੇ ਬੀਬੀ ਸੂਰਤੀ ਜੀ ਦੇ ਨਾਲ ਭਾਈ ਸਾਧੂ ਜੀ ਵੀ ਆਏ। ਬੀਬੀ ਸੂਰਤੀ ਜੀ ਨੂੰ ਗੁਰੂ ਜੀ ਨੇ ਵਰ ਦਿੱਤਾ ਕਿ ਲੋਕ ਸਿੱਖੀ ਤੇਰੇ ਘਰ ਤੋਂ ਲੈ ਕੇ ਜਾਣਗੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਮਾਂ ਪਾ ਕੇ ਗੁਰੂ ਸਾਹਿਬ ਜੀ ਦੇ ਬਚਨਾਂ ਤੋਂ ਇਹਨਾਂ ਦੇ ਘਰ ਸੰਤਾਨ ਹੋਈ, ਜਿਸ ਦਾ ਨਾਂ ਗੁਰੂ ਸਾਹਿਬ ਨੇ ਆਪ ਰੱਖਿਆ ਰੂਪ ਚੰਦ, ਤੇ ਆਖਿਆ ਇਹ ਵੱਡਾ ਹੋ ਕੇ ਗੁਰੂ ਘਰ ਦੀ ਬਹੁਤ ਸੇਵਾ ਕਰੇਗਾ। ਭਾਈ ਰੂਪ ਚੰਦ ਥੋੜ੍ਹਾ ਵੱਡਾ ਹੋਇਆ ਤਾਂ ਬਾਪ ਨਾਲ ਕੰਮ 'ਚ ਹੱਥ ਵਟਾਉਣ ਲੱਗ ਪਿਆ। ਸਾਧ ਸੰਗਤ ਜੀ, ਭਾਈ ਰੂਪ ਚੰਦ ਜੀ ਸਿੱਖ ਇਤਿਹਾਸ ਦੀ ਮਹਾਨ ਸ਼ਖਸੀਅਤ ਹੋਏ ਹਨ। ਉਹਨਾਂ ਨੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਸਾਰੇ ਗੁਰੂ ਸਾਹਿਬਾਨਾਂ ਦੀ ਨੇੜਤਾ ਦਾ ਨਿੱਘ ਮਾਣਿਆ ਹੈ। ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਰੂਪ ਚੰਦ ਜੀ ਨੂੰ ਆਪਣਾ ਭਾਈ ਹੋਣ ਦਾ ਮਾਣ ਦਿੱਤਾ, ਉੱਥੇ ਹੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੇਰਾ ਘਰ ਸੋ ਮੇਰਾ ਘਰ ਕਹਿ ਕੇ ਵਡਿਆਈ ਬਖਸ਼ੀ। ਭਾਈ ਰੂਪ ਚੰਦ ਜੀ ਨੇ ਅਜਿਹੀ ਹੀ ਵਡਿਆਈ ਆਪਣੇ ਪੁੱਤਰਾਂ ਤੇ ਪੋਤਰਿਆਂ ਨੂੰ ਗੁਰੂ ਸਾਹਿਬਾਨ ਤੋਂ ਦਿਵਾਈ। ਇੱਕ ਦਿਨ ਭਾਈ ਸਾਧੂ ਆਪਣੇ ਪੁੱਤਰ ਭਾਈ ਰੂਪ ਚੰਦ ਨਾਲ ਖੇਤਾਂ ਵਿੱਚ ਹਾੜੀ ਵੱਢ ਰਹੇ ਸਨ। ਕੰਮ ਕਰਦਿਆਂ ਪਿਆਸ ਲੱਗ ਗਈ। ਜਦੋਂ ਪਿਓ ਪੁੱਤਰ ਨੇ ਪਿਆਸ ਬੁਝਾਉਣ ਲਈ ਖੇਤ ਵਿੱਚ ਜੰਡ ਨਾਲ ਟੰਗੀ ਪਾਣੀ ਵਾਲੀ ਮਸ਼ਕ ਲਾਈ ਤਾਂ ਪਾਣੀ ਬਹੁਤ ਠੰਡਾ ਵੇਖ ਕੇ ਮਨ ਵਿੱਚ ਖਿਆਲ ਆ ਗਿਆ ਕਿ ਇਹ ਠੰਡਾ ਪਾਣੀ ਤਾਂ ਗੁਰੂ ਸਾਹਿਬ ਦੇ ਪੀਣ ਲਾਇਕ ਹੈ। ਮਨ ਦੀ ਇਸ ਬਿਰਤੀ ਨੂੰ ਉਜਾਗਰ ਕਰਦਿਆਂ ਉਹਨਾਂ ਫੈਸਲਾ ਲੈ ਲਿਆ ਕਿ ਉਹ ਇਹ ਪਾਣੀ ਤਾਂ ਹੀ ਪੀਣਗੇ ਜੇ ਗੁਰੂ ਸਾਹਿਬ ਪਹਿਲਾਂ ਇਸ ਨੂੰ ਪੀਣ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਭਾਈ ਸਾਧੂ ਤੇ ਭਾਈ ਰੂਪ ਚੰਦ ਜੀ ਨੇ ਤਿੱਖੀ ਪਿਆਸ ਲੱਗੀ ਹੋਣ ਦੇ ਬਾਵਜੂਦ ਵੀ ਉਸ ਮਸ਼ਕ ਵਿੱਚੋਂ ਪਾਣੀ ਨਹੀਂ ਪੀਤਾ। ਤਿੱਖੜ ਦੁਪਹਿਰ ਲੱਗੀ ਹੈ, ਅੱਤ ਦੀ ਗਰਮੀ ਤੇ ਪਿਆਸ ਸਿੱਖਾਂ ਦੇ ਸਿਦਕ ਦੀ ਪਰਖ ਕਰ ਰਹੀਆਂ ਨੇ। ਗੁਰੂ ਜੀ ਨੂੰ ਅੰਤਰ ਧਿਆਨ ਯਾਦ ਕਰਕੇ ਪਹਿਲਾਂ ਉਹ ਪ੍ਰਾਰਥਨਾ ਕਰਦੇ ਰਹੇ ਤੇ ਪ੍ਰਾਰਥਨਾ ਕਰਦੇ ਕਰਦੇ ਫਿਰ ਦੋਵੇਂ ਬੇਹੋਸ਼ ਹੋ ਗਏ।
ਉਸ ਸਮੇਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪਣੇ ਸਾਂਢੂ ਭਾਈ ਸਾਈਂ ਦਾਸ ਕੋਲ ਪਿੰਡ ਡਰੋਲੀ ਠਹਿਰੇ ਹੋਏ ਸਨ, ਜੋ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਹੈ ਡਰੋਲੀ ਪਿੰਡ। ਗੁਰੂ ਸਾਹਿਬ 30-32 ਕੋਹ ਪੈਂਡਾ ਤੈਅ ਕਰਕੇ ਨੇੜਲੇ ਗੁਰਸਿੱਖਾਂ ਤੇ ਜਰਨੈਲਾਂ ਨੂੰ ਦੱਸੇ ਬਗੈਰ ਹੀ ਘੋੜੇ ਤੇ ਸਵਾਰ ਹੋ ਪਿੰਡ ਤੁਕਲਾਣੀ ਉਸ ਖੇਤ ਵਿੱਚ ਜਾ ਪਹੁੰਚੇ ਜਿੱਥੇ ਭਾਈ ਸਾਧੂ ਤੇ ਉਸ ਦਾ ਪੁੱਤਰ ਭਾਈ ਰੂਪ ਚੰਦ ਜੀ ਬੇਹੋਸ਼ ਪਏ ਸਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਸਾਹਿਬ ਨੇ ਉਹਨਾਂ ਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰੇ, ਉਹਨਾਂ ਨੂੰ ਹੋਸ਼ ਵਿੱਚ ਲਿਆਂਦਾ ਤੇ ਉਹਨਾਂ ਹੱਥੋਂ ਜਲ ਛਕਿਆ। ਉਹਨਾਂ ਉੱਤੇ ਅਸ਼ੀਰਵਾਦ ਰੂਪੀ ਅਨੇਕਾਂ ਬਖਸ਼ਿਸ਼ਾਂ ਕੀਤੀਆਂ। ਜਦੋਂ ਗੁਰੂ ਜੀ ਨਾਲ ਵਿਚਾਰ ਵਟਾਂਦਰੇ ਦੌਰਾਨ ਭਾਈ ਰੂਪ ਚੰਦ ਦੇ ਪਿਤਾ ਭਾਈ ਸਾਧੂ ਜੀ ਨੇ ਦੱਸਿਆ ਕਿ ਪਿੰਡ ਵਿੱਚ ਉਹਨਾਂ ਦਾ ਗੁਰਸਿੱਖ ਪਰਿਵਾਰ ਇਕੱਲਾ ਘਰ ਹੀ ਹੈ, ਸਖੀ ਸਰਵਰ ਨੂੰ ਮੰਨਣ ਵਾਲੇ ਸਾਡੇ ਨਾਲ ਨਫ਼ਰਤ ਕਰਦੇ ਆ, ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਗੁਰਮਤਿ ਦੇ ਕਾਰਜਾਂ ਵਿੱਚ ਅੜਿੱਕਾ ਲਾਉਂਦੇ ਆ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਮਹਾਰਾਜ। ਤਾਂ ਗੁਰੂ ਸਾਹਿਬ ਕਹਿੰਦੇ ਤੁਸੀਂ ਪਿੰਡ ਹੀ ਨਵਾਂ ਵਸਾ ਲਓ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਮਹਾਰਾਜ ਉਹ ਕਿਵੇਂ? ਗੁਰੂ ਸਾਹਿਬ ਨੇ ਉਸ ਜੰਡ ਵਾਲੀ ਥਾਂ ਤੋਂ ਤੀਰ ਛੱਡਦਿਆਂ ਕਿਹਾ ਕਿ ਜਿਸ ਥਾਂ ਤੇ ਇਹ ਤੀਰ ਡਿੱਗੇਗਾ ਉੱਥੇ ਜਾ ਕੇ ਨਵਾਂ ਨਗਰ ਵਸਾ ਲਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ 1631 ਈਸਵੀ ਨੂੰ ਇਸ ਪਿੰਡ ਦੀ ਮੋੜੀ ਗੱਡੀ ਤੇ ਭਾਈ ਰੂਪ ਚੰਦ ਦੇ ਨਾਂ ਤੇ ਪਿੰਡ ਵਸਾਇਆ ਭਾਈ ਰੂਪਾ। ਇਸ ਸਿੱਦਕੀ ਸਿੱਖ ਨੂੰ ਗੁਰੂ ਸਾਹਿਬ ਨੇ ਇੱਥੇ ਹੀ ਲੰਗਰ ਚਲਾਉਣ ਲਈ ਕਿਹਾ ਅਤੇ ਉਹਨਾਂ ਨੂੰ ਨਿਸ਼ਾਨੀ ਵਜੋਂ ਆਪਣੇ ਕੁਝ ਵਸਤਰ ਤੇ ਕੁਝ ਸ਼ਸਤਰ ਬਖਸ਼ਿਸ਼ ਕੀਤੇ। ਪਰ ਭਾਈ ਰੂਪ ਚੰਦ ਨੇ ਸ਼ਸਤਰ ਧਾਰਨ ਕਰਨ ਦੀ ਥਾਂ ਗੁਰੂ ਜੀ ਦੀਆਂ ਬਖਸ਼ੀਆਂ ਨਿਸ਼ਾਨੀਆਂ ਸਤਿਕਾਰ ਸਹਿਤ ਸਿਰ ਤੇ ਚੁੱਕ ਲਈਆਂ ਤੇ ਨਿਮਰਤਾ ਭਾਵ ਨਾਲ ਕਿਹਾ, ਸੱਚੇ ਪਾਤਸ਼ਾਹ, ਤੁਹਾਡੇ ਬਖਸ਼ਿਸ਼ ਕੀਤੇ ਇਹ ਵਸਤਰ ਤੇ ਸ਼ਸਤਰ ਮੇਰੇ ਲਈ ਬਹੁਤ ਪਵਿੱਤਰ ਹਨ, ਬਹੁਤ ਮਾਇਨਾ ਰੱਖਦੇ ਨੇ।
ਮੈਂ ਇਹਨਾਂ ਨੂੰ ਪਹਿਨ ਕੇ ਇਹਨਾਂ ਦੀ ਬੇਅਦਬੀ ਨਹੀਂ ਕਰ ਸਕਦਾ। ਭਾਈ ਰੂਪ ਚੰਦ ਦੇ ਮੂੰਹੋਂ ਅਜਿਹੇ ਨਿਮਰਤਾ ਵਾਲੇ ਸ਼ਬਦ ਸੁਣ ਕੇ ਗੁਰੂ ਜੀ ਬਹੁਤ ਖੁਸ਼ ਹੋਏ ਤੇ ਕਿਹਾ, ਤੇਰੀ ਜ਼ਬਾਨ ਹੀ ਤੇਰੀ ਤਲਵਾਰ ਦਾ ਕੰਮ ਕਰੇਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੀਨੇ ਕਾਂਗੜ ਦੀ ਧਰਤੀ ਤੇ ਭਾਈ ਰੂਪ ਚੰਦ ਤੇ ਉਹਨਾਂ ਦੇ ਪੰਜ ਸਪੁੱਤਰਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਵਾਇਆ। ਸਾਧ ਸੰਗਤ ਜੀ, ਗੁਰੂ ਸਾਹਿਬਾਨ ਦੀਆਂ ਬਖਸ਼ਿਸ਼ ਕੀਤੀਆਂ ਨਿਸ਼ਾਨੀਆਂ ਤੇ ਹੁਕਮਨਾਮੇ ਪਿੰਡ ਭਾਈ ਰੂਪਾ, ਪਿੰਡ ਬਾਗੜੀਆਂ ਤੇ ਹੋਰ ਭਾਈ ਕੇ ਪਰਿਵਾਰਾਂ ਵਿੱਚ ਸ਼ਰਧਾ ਅਤੇ ਸਤਿਕਾਰ ਸਹਿਤ ਸੰਗਤਾਂ ਦੇ ਦਰਸ਼ਨਾਂ ਲਈ ਸੰਭਾਲ ਕੇ ਰੱਖੀਆਂ ਹੋਈਆਂ ਨੇ। ਭਾਈ ਰੂਪ ਚੰਦ ਜੀ ਦਾ ਵੰਸ਼ ਪੰਜਾਬ ਦੇ ਤਕਰੀਬਨ 28 ਪਿੰਡਾਂ ਵਿੱਚ ਵੱਧ ਫੁੱਲ ਰਿਹਾ ਹੈ। ਭਾਈ ਰੂਪ ਚੰਦ ਜੀ ਨੇ ਆਪਣੇ ਦੋ ਪੁੱਤਰ ਭਾਈ ਧਰਮ ਸਿੰਘ, ਭਾਈ ਪਰਮ ਸਿੰਘ ਸਰਬੰਸਦਾਨੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਖਾਲਸਾ ਪੰਥ ਲਈ ਦੀਨਾ ਸਾਹਿਬ ਭੇਟਾ ਕੀਤੇ, ਜਿਨ੍ਹਾਂ ਨੇ ਗੁਰੂ ਜੀ ਦੀ ਸੇਵਾ ਨੰਦੇੜ ਤੱਕ ਕੀਤੀ। ਇਸ ਤੋਂ ਇਲਾਵਾ ਸੇਵਾ ਤੇ ਸਿਮਰਨ ਤੋਂ ਖੁਸ਼ ਹੋ ਕੇ ਭਾਈ ਜੀ ਨੂੰ ਗੱਡਿਆਂ ਦਾ ਧਨੀ ਦੀ ਉਪਾਧੀ, ਜ਼ਬਾਨ ਤਲਵਾਰ ਦਾ ਵਰ, ਲੰਗਰ ਦਾ ਵਰ, ਹੱਥ ਤੇਰਾ ਤੇ ਗੀਝਾ ਮੇਰਾ ਜਾਂ ਤੇਰਾ ਘਰ ਸੋ ਮੇਰਾ ਘਰ ਆਦਿ ਦੇ ਵਰ ਦਿੱਤੇ। ਸਤਿਕਾਰਯੋਗ ਭਾਈ ਰੂਪ ਚੰਦ ਜੀ ਸੰਮਤ 1766 ਨੂੰ ਯਾਨੀ 1709 ਈਸਵੀ ਨੂੰ ਆਪਣੇ ਪਿਆਰੇ ਗੁਰੂ ਦਾ ਵਿਛੋੜਾ ਨਾ ਸਹਾਰਦੇ ਹੋਏ ਸੱਚਖੰਡ ਪਿਆਨਾ ਕਰ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਘਰ ਪ੍ਰਤੀ ਇਸ ਸਿਦਕੀ ਸਿੱਖ ਦੀ ਸੇਵਾ ਕਰਕੇ ਹੀ ਇਸ ਪਰਿਵਾਰ ਦਾ ਨਾਂ ਸਿੱਖ ਜਗਤ ਵਿੱਚ ਹਮੇਸ਼ਾ ਸਤਿਕਾਰ ਦਾ ਪ੍ਰਤੀਕ ਬਣਿਆ ਰਹੇਗਾ। ਸਾਧ ਸੰਗਤ ਜੀ, ਇਸ ਤੋਂ ਇਲਾਵਾ ਗੁਰੂ ਸਾਹਿਬ ਨਾਲ ਸੰਬੰਧਿਤ ਅਸਥਾਨ ਹਨ। ਗੁਰਦੁਆਰਾ ਕਾਲੇ ਬਾਗ, ਗੁਰਦੁਆਰਾ ਬਾਬਾ ਲੱਧਾ ਜੀ, ਕਸਬੇ ਦੇ ਛਿਪਦੇ ਪਾਸੇ ਗੁਰਦੁਆਰਾ ਕਾਲੇ ਬਾਗ ਹੈ, ਜਿੱਥੇ ਗੁਰੂ ਜੀ ਨੇ ਇੱਕ ਕਾਲੇ ਸੱਪ ਦੀ ਸਿਰੀ ਉੱਪਰ ਪੈਰ ਰੱਖ ਕੇ ਉਸ ਨੂੰ ਮੁਕਤ ਕੀਤਾ ਸੀ।
ਤੇ ਦੂਸਰਾ ਹੈ ਗੁਰਦੁਆਰਾ ਬਾਬਾ ਲੱਧਾ ਜੀ। ਭਾਈ ਰੂਪ ਚੰਦ ਤੋਂ ਬਣੇ ਭਾਈ ਰੂਪ ਸਿੰਘ ਜੀ ਦੇ ਪੋਤਰੇ ਬਾਬਾ ਲੱਧਾ ਜੀ ਨਾਲ ਸੰਬੰਧਿਤ ਗੁਰਦੁਆਰਾ ਬਾਬਾ ਲੱਧਾ ਜੀ ਵਿੱਚ ਬਣੇ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਚਮੜੀ ਦੇ ਰੋਗ ਦੂਰ ਹੁੰਦੇ ਹਨ। ਬੇਅੰਤ ਸੰਗਤਾਂ ਦਰਸ਼ਨ ਇਸ਼ਨਾਨ ਕਰਨ ਆਉਂਦੀਆਂ ਨੇ ਤੇ ਲਾਹਾ ਪ੍ਰਾਪਤ ਕਰਦੀਆਂ ਨੇ। ਗੁਰੂ ਘਰ ਪ੍ਰਤੀ ਆਪਣਾ ਸਮੁੱਚਾ ਜੀਵਨ ਅਰਪਣ ਕਰਨ ਵਾਲੇ ਐਸੇ ਗੁਰਸਿੱਖ ਭਾਈ ਰੂਪ ਚੰਦ ਜੀ ਦੇ ਚਰਨਾਂ ਵਿੱਚ ਵਾਰ-ਵਾਰ ਨਮਸਕਾਰ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।